ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਦਾ ਜੋ ਕਹਾਣੀ ਦਾ ਵਿਸ਼ਾ ਹੈ, ਉਸ ਵਿੱਚ ਜ਼ਿੰਦਗੀ ਦੇ ਵਿੱਚ ਜੋ ਸਾਨੂੰ ਤੌਰ ਤਰੀਕੇ ਅਪਣਾਉਣੇ ਚਾਹੀਦੇ ਹਨ, ਜਿਨ੍ਹਾਂ ਨੂੰ ਅਸੂਲ ਵੀ ਕਿਹਾ ਜਾਂਦਾ ਹੈ, ਦੀ ਤਰਜਮਾਨੀ ਕਰਦਾ ਹੈ। ਮਿਤੀ ਅੱਠ ਮਾਰਚ ਦਾ ਦਿਨ ਅੰਤਰਰਾਸ਼ਟਰੀ ਇਸਤਰੀ ਦਿਵਸ ਵਜੋਂ ਮਨਾਇਆ ਜਾਂਦਾ ਹੈ।
ਦਾ ਪਿਛੋਕੜ ਇਹ ਹੈ ਕਿ ਅੱਠ ਮਾਰਚ ਉੱਨੀ ਸੌ ਸਤਾਰਾਂ, ਜੂਲੀਅਨ ਕੈਲੰਡਰ ਮੁਤਾਬਕ ਇਹ ਦਿਨ ਤੇਈ ਫਰਵਰੀ ਉੱਨੀ ਸੌ ਸਤਾਰਾਂ ਸੀ, ਨੂੰ ਰੂਸ ਦੇ ਸ਼ਹਿਰ ਪੈਟਰੋਗ੍ਰੇਡ ਵਿੱਚ ਕੱਪੜਾ ਮਿੱਲਾਂ ਵਿੱਚ ਕੰਮ ਕਰ ਰਹੀਆਂ ਔਰਤਾਂ ਦੁਆਰਾ ਸਾਰੇ ਸ਼ਹਿਰ ਵਿੱਚ ਇੱਕ ਬੜਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਹ ਰੋਟੀ ਅਤੇ ਸ਼ਾਂਤੀ ਲਈ ਨਾਅਰੇ ਲਾ ਰਹੀਆਂ ਸਨ ਅਤੇ ਇਹ ਕਹਿ ਰਹੀਆਂ ਸਨ ਕਿ ਪਹਿਲੀ ਸੰਸਾਰ ਜੰਗ ਰੋਕੀ ਜਾਵੇ, ਭੋਜਨ ਦੀ ਘਾਟ ਪੂਰੀ ਕੀਤੀ ਜਾਵੇ ਅਤੇ ਬਾਦਸ਼ਾਹ ਦਾ ਰਾਜ ਖਤਮ ਕੀਤਾ ਜਾਵੇ। ਇਸ ਨੇ ਹੀ ਰੂਸ ਦੀ ਫਰਵਰੀ ਅਤੇ ਅਕਤੂਬਰ ਕ੍ਰਾਂਤੀ ਨੂੰ ਜਨਮ ਦਿੱਤਾ। ਉੱਨੀ ਸੌ ਬਾਈ ਈਸਵੀ ਵਿੱਚ ਲੈਨਿਨ ਨੇ ਇਸ ਦਿਨ ਨੂੰ ਅੰਤਰਰਾਸ਼ਟਰੀ ਇਸਤਰੀ ਦਿਵਸ ਦਾ ਨਾਮ ਦਿੱਤਾ। ਅਠਾਈ ਫਰਵਰੀ ਉੱਨੀ ਸੌ ਨੌਂ ਨੂੰ ਵੀ ਅਮਰੀਕੀ ਸ਼ਹਿਰ ਨਿਊਯਾਰਕ ਵਿੱਚ ਥਰੇਸਾ ਮਾਈਕਲ ਦੇ ਪ੍ਰਸਤਾਵ ਤੇ ਅਮਰੀਕਨ ਸੋਸ਼ਲਿਸਟ ਪਾਰਟੀ ਵੱਲੋਂ ਇਸਤਰੀ ਦਿਵਸ ਮਨਾਉਣ ਦਾ ਹਵਾਲਾ ਮਿਲਦਾ ਹੈ। ਇਸ ਦਿਨ ਦੀ ਅਹਿਮੀਅਤ ਇਹ ਹੈ ਕਿ ਔਰਤਾਂ ਨੂੰ ਬਰਾਬਰ ਦੇ ਅਧਿਕਾਰ, ਵੋਟ ਦਾ ਅਧਿਕਾਰ, ਜਣਨ ਦਾ ਅਧਿਕਾਰ ਅਤੇ ਉਹਨਾਂ ਖਿਲਾਫ ਹੁੰਦੇ ਘਿਨਾਉਣੇ ਅਪਰਾਧਾਂ ਤੇ ਚਰਚਾ ਕਰਕੇ ਹੱਕ ਪ੍ਰਾਪਤੀ ਲਈ ਸੰਘਰਸ਼ ਕਰਨਾ ਹੈ। ਹੁਣ ਮੈਂ ਅੱਜ ਦਾ ਐਪੀਸੋਡ ਸ਼ੁਰੂ ਕਰਦਾ ਹਾਂ। ਆਪਣੇ ਤੋਂ ਉੱਚੇ ਅਹੁਦੇ ਵਾਲੇ ਅਤੇ ਉੱਚੀ ਹੈਸੀਅਤ ਵਾਲੇ ਲੋਕਾਂ ਨੂੰ ਕਦੇ ਵੀ ਨੀਵਾਂ ਦਿਖਾਉਣ ਦੀ ਕੋਸ਼ਿਸ਼ ਨਾ ਕਰੋ। ਆਪਣੇ ਗੁਣਾਂ ਅਤੇ ਸਮਝ ਦਾ ਜ਼ਿਆਦਾ ਪ੍ਰਗਟਾਵਾ ਨਾ ਕਰੋ, ਕਿਉਂਕਿ ਇਸ ਨਾਲ ਉਹਨਾਂ ਦੇ ਮਨ ਵਿੱਚ ਖਤਰਾ ਅਤੇ ਡਰ ਪੈਦਾ ਹੋ ਜਾਂਦਾ ਹੈ। ਸਗੋਂ ਇਹ ਦਰਸਾਓ ਕਿ ਤੁਹਾਡਾ ਅਗਲਾ ਅਧਿਕਾਰੀ ਬਹੁਤ ਹੀ ਹੁਸ਼ਿਆਰ ਅਤੇ ਅਕਲਮੰਦ ਹੈ। ਇਹ ਗੁਣ ਤੁਹਾਡੇ ਲਈ ਬਹੁਤ ਬੜੇ ਦਰਵਾਜ਼ੇ ਖੋਲ੍ਹ ਸਕਦਾ ਹੈ। ਕਹਾਵਤ ਹੈ ਕਿ ਹਾਕਮ ਦੇ ਅਗਾੜੀ ਤੇ ਘੋੜੇ ਦੇ ਪਿਛਾੜੀ ਕਦੇ ਨਹੀਂ ਤੁਰਨਾ ਚਾਹੀਦਾ। ਪੇਸ਼ ਹੈ ਇਸੇ ਤੇ ਆਧਾਰਿਤ ਅੱਜ ਦੀ ਕਹਾਣੀ। ਫਰਾਂਸ ਦਾ ਰਾਜਾ ਲੂਇਸ ਚੌਦ੍ਹਵਾਂ ਇੱਕ ਬਹੁਤ ਹੀ ਘਮੰਡੀ ਸੀ ਅਤੇ ਹਮੇਸ਼ਾ ਉਹ ਆਪਣੇ ਆਪ ਨੂੰ ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਦੇਖਣਾ ਚਾਹੁੰਦਾ ਸੀ। ਉਸ ਦਾ ਖਜ਼ਾਨਾ ਮੰਤਰੀ ਨਿਕੋਲਸ ਫੋਕੇਟ ਸ਼ਾਨੋ ਸ਼ੌਕਤ ਨਾਲ ਰਹਿਣ ਅਤੇ ਸ਼ਾਨਦਾਰ ਪਾਰਟੀਆਂ ਅਤੇ ਮੁਸ਼ਾਇਰੇ, ਜਿਸ ਵਿੱਚ ਧਨਾਢ ਲੋਕ ਹੀ ਹੁੰਦੇ ਸਨ, ਕਰਦਾ ਰਹਿੰਦਾ ਸੀ। ਉਹ ਪੈਸੇ ਨੂੰ ਵੀ ਬਹੁਤ ਪਿਆਰ ਕਰਦਾ ਸੀ, ਕਿਉਂਕਿ ਅਯਾਸ਼ੀ ਵਾਲਾ ਜੀਵਨ ਜੀਣ ਲਈ ਇਸ ਦੀ ਲੋੜ ਸੀ। ਫੋਕੇਟ ਬਹੁਤ ਹੀ ਚਲਾਕ ਵੀ ਸੀ ਅਤੇ ਰਾਜੇ ਦੇ ਬਹੁਤ ਕਰੀਬ ਵੀ ਸੀ। ਸੋਲਾਂ ਸੌ ਇਕਾਹਠ ਈਸਵੀ ਵਿੱਚ ਫਰਾਂਸ ਦੇ ਪ੍ਰਧਾਨ ਮੰਤਰੀ ਦੀ ਮੌਤ ਹੋ ਜਾਂਦੀ ਹੈ। ਹੁਣ ਫੋਕੇਟ ਨੂੰ ਆਸ ਸੀ ਕਿ ਪ੍ਰਧਾਨ ਮੰਤਰੀ ਦੀ ਗੱਦੀ ਉਸੇ ਨੂੰ ਮਿਲੇਗੀ, ਪਰ ਰਾਜਾ ਨੇ ਉਹ ਪਦਵੀ ਹੀ ਖਤਮ ਕਰਨ ਦਾ ਫੈਸਲਾ ਲੈ ਲਿਆ। ਫੋਕੇਟ ਨੇ ਸੋਚਿਆ ਕਿ ਰਾਜਾ ਦਾ ਉਸ ਪ੍ਰਤੀ ਲਗਾਵ ਘਟ ਗਿਆ ਹੈ, ਇਸ ਲਈ ਉਸਨੇ ਰਾਜੇ ਨੂੰ ਖੁਸ਼ ਕਰਨ ਲਈ ਇੱਕ ਸ਼ਾਨਦਾਰ ਰਾਤਰੀ ਭੋਜ ਪਾਰਟੀ, ਜੋ ਕਦੇ ਦੁਨੀਆ ਵਿੱਚ ਕਿਸੇ ਨੇ ਵੀ ਨਾ ਕੀਤੀ ਹੋਵੇ, ਦਾ ਪ੍ਰਬੰਧ ਕੀਤਾ। ਪਾਰਟੀ ਦੇਣ ਦਾ ਬਹਾਨਾ ਇਹ ਬਣਾਇਆ ਗਿਆ ਕਿ ਵਾਕਸ ਡੇ ਬਿਕੋਮਟੇ ਨਾਮ ਵਾਲਾ ਆਪਣਾ ਸ਼ਾਨਦਾਰ ਮਹਿਲ ਦੀ ਗ੍ਰਹਿ ਪ੍ਰਵੇਸ਼ ਦੀ ਖੁਸ਼ੀ ਵਿੱਚ ਸੀ, ਪਰ ਅਸਲ ਵਿੱਚ ਇਸ ਦਾ ਮਕਸਦ ਰਾਜਾ ਨੂੰ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸਨਮਾਨਿਤ ਕਰਨਾ ਸੀ।
ਇਸ ਪਾਰਟੀ ਵਿੱਚ ਸਭ ਮਸ਼ਹੂਰ ਅਤੇ ਅਹਿਮ ਹਸਤੀਆਂ ਪੁੱਜੀਆਂ। ਇੱਕ ਸਪੈਸ਼ਲ ਡਰਾਮਾ ਇਸ ਮੌਕੇ ਲਈ ਪੇਸ਼ ਕੀਤਾ ਗਿਆ, ਜੋ ਕਿ ਇੱਕ ਬਹੁਤ ਹੀ ਉੱਘੇ ਕਲਾਕਾਰ ਵੱਲੋਂ ਖੁਦ ਲਿਖਿਆ ਗਿਆ ਸੀ ਅਤੇ ਉਸ ਦਾ ਮੁੱਖ ਕਿਰਦਾਰ ਵੀ ਉਹ ਹੀ ਨਿਭਾ ਰਿਹਾ ਸੀ। ਪਾਰਟੀ ਸ਼ੁਰੂ ਹੋਈ, ਜਿਸ ਵਿੱਚ ਤਰ੍ਹਾਂ ਤਰ੍ਹਾਂ ਦੇ ਖਾਸ ਯੂਰਪ ਦੇ ਪਕਵਾਨ, ਜੋ ਕਿ ਫਰਾਂਸ ਵਿੱਚ ਕਦੇ ਖਾਧੇ ਹੀ ਨਹੀਂ ਸਨ ਗਏ, ਅਤੇ ਨਵੀਆਂ ਸਪੈਸ਼ਲ ਚੀਜ਼ਾਂ ਪੇਸ਼ ਕੀਤੀਆਂ ਗਈਆਂ। ਖਾਣੇ ਦੇ ਨਾਲ ਨਾਲ ਰਾਜਾ ਦੇ ਮਾਣ ਲਈ ਸੰਗੀਤ ਵੀ ਨਾਲ ਨਾਲ ਚੱਲ ਰਿਹਾ ਸੀ। ਖਾਣੇ ਤੋਂ ਬਾਅਦ ਮਹਿਲ ਦੇ ਬਾਗ ਵਿੱਚ ਘੁੰਮਣ ਦਾ ਪ੍ਰੋਗਰਾਮ ਰੱਖਿਆ ਗਿਆ ਸੀ। ਧਰਤੀ ਸਜੀ ਹੋਈ ਸੀ ਅਤੇ ਮਨਮੋਹਕ ਫੁਆਰੇ ਆਪਣੀ ਵੱਖਰੀ ਹੀ ਖੂਬਸੂਰਤੀ ਬਖੇਰ ਰਹੇ ਸਨ, ਜੋ ਕਿ ਵਰਸੇਲਸ ਮਹਿਲ ਲਈ ਇੱਕ ਨਮੂਨਾ ਬਣਿਆ। ਫੋਕਤ ਖੁਦ ਨੌਜਵਾਨ ਰਾਜਾ ਦੇ ਨਾਲ ਮਹਿਲ ਦੇ ਬਾਗਾਂ ਵਿੱਚ ਲੱਗੇ ਫੁੱਲਾਂ ਦੀਆਂ ਖੂਬਸੂਰਤ ਕਿਆਰੀਆਂ ਅਤੇ ਸ਼ਾਨਦਾਰ ਤਰੀਕੇ ਨਾਲ ਕੱਟੀਆਂ ਗਈਆਂ ਝਾੜੀਆਂ ਵਿੱਚ ਘੁੰਮਦੇ ਹੋਏ ਵਿਆਖਿਆਨ ਕਰ ਰਿਹਾ ਸੀ। ਜਦੋਂ ਉਹ ਬਾਗਾਂ ਵਿੱਚੋਂ ਲੰਘਦੀ ਨਦੀ ਦੇ ਕੋਲ ਦੀ ਲੰਘੇ ਤਾਂ ਬੇਮਿਸਾਲ ਆਤਿਸ਼ਬਾਜ਼ੀ ਦਾ ਮੁਜ਼ਾਹਰਾ ਕੀਤਾ ਗਿਆ। ਉਸ ਤੋਂ ਬਾਅਦ ਡਰਾਮਾ ਖੇਲਿਆ ਗਿਆ। ਪਾਰਟੀ ਦੇਰ ਰਾਤ ਤੱਕ ਚੱਲੀ ਅਤੇ ਹਰ ਕਿਸੇ ਨੇ ਇਹ ਹੀ ਮੰਨਿਆ ਕਿ ਇਸ ਤਰ੍ਹਾਂ ਦੀ ਸ਼ਾਨਦਾਰ ਅਤੇ ਮਹਿੰਗੀ ਪਾਰਟੀ ਵਿੱਚ ਅੱਜ ਤੱਕ ਉਹ ਕਦੇ ਵੀ ਮਹਿਮਾਨ ਨਹੀਂ ਬਣੇ ਸਨ ਅਤੇ ਨਾ ਹੀ ਉਹਨਾਂ ਨੇ ਇੱਦਾਂ ਦੀ ਪਾਰਟੀ ਦੇਖੀ ਸੀ ਅਤੇ ਨਾ ਹੀ ਸੁਣੀ ਸੀ। ਕਿਹਾ ਗਿਆ ਹੈ ਕਿ ਜਦੋਂ ਸ਼ਾਮ ਸ਼ੁਰੂ ਹੋਈ ਸੀ ਤਾਂ ਫੋਕਟ ਅਸਮਾਨ ਉੱਪਰ ਸੀ, ਪਰ ਜਦੋਂ ਖਤਮ ਹੋਈ ਤਾਂ ਉਹ ਪਤਾਲ ਵਿੱਚ ਸੀ। ਅਗਲੇ ਹੀ ਦਿਨ ਫੋਕਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਿੰਨ ਮਹੀਨੇ ਬਾਅਦ ਉਸ 'ਤੇ ਖਜ਼ਾਨੇ ਵਿੱਚੋਂ ਪੈਸੇ ਚੋਰੀ ਕਰਨ ਦੇ ਇਲਜ਼ਾਮ ਤਹਿਤ ਮੁਕੱਦਮਾ ਚਲਾਇਆ ਗਿਆ। ਅਸਲ ਵਿੱਚ ਜਿਸ ਪੈਸੇ ਦੀ ਚੋਰੀ ਦਾ ਇਲਜ਼ਾਮ ਉਸ ਉੱਤੇ ਲਗਾਇਆ ਗਿਆ ਸੀ, ਉਹ ਪੈਸਾ ਰਾਜਾ ਲੂਇਸ ਦੇ ਹੁਕਮਾਂ ਉੱਪਰ ਰਾਜਾ ਵੱਲੋਂ ਹੀ ਚੋਰੀ ਕਰਵਾਇਆ ਗਿਆ ਸੀ। ਫੋਕਤ ਨੂੰ ਦੋਸ਼ੀ ਪਾਇਆ ਗਿਆ ਅਤੇ ਉਸ ਨੂੰ ਪਹਾੜਾਂ ਵਿੱਚ ਇੱਕ ਸੁੰਨਸਾਨ ਜਗ੍ਹਾ 'ਤੇ ਆਪਣੀ ਜ਼ਿੰਦਗੀ ਦੇ ਆਖਰੀ ਵੀਹ ਸਾਲ ਜੇਲ੍ਹ ਵਿੱਚ ਹੀ ਕੱਟਣੇ ਪਏ। ਅਸਲ ਵਿੱਚ ਫੋਕਤ ਨੂੰ ਇਸ ਦੀ ਹੀ ਸਜ਼ਾ ਮਿਲੀ ਸੀ ਕਿ ਉਸਨੇ ਆਪਣੇ ਆਪ ਨੂੰ ਰਾਜਾ ਨਾਲੋਂ ਵੀ ਵੱਧ ਸ਼ਾਨੋ ਸ਼ੌਕਤ ਵਾਲਾ ਦਿਖਾਉਣ ਦੀ ਹਿਮਾਕਤ ਕੀਤੀ ਸੀ। ਉਸ ਰਾਤ ਫੋਕਤ ਵੱਲੋਂ ਰਾਜਾ ਪ੍ਰਤੀ ਆਪਣੀ ਵਫਾਦਾਰੀ ਅਤੇ ਭਗਤ ਹੋਣ ਦਾ ਸਬੂਤ ਦੇਣ ਲਈ ਇਹ ਸਭ ਕੀਤਾ ਗਿਆ ਸੀ, ਤਾਂ ਜੋ ਉਸਦੇ ਵਧੀਆ ਸ਼ੌਂਕ, ਖਾਸ ਅਤੇ ਅਹਿਮ ਅਮੀਰ ਲੋਕਾਂ ਨਾਲ ਚੰਗੇ ਸੰਬੰਧਾਂ ਅਤੇ ਲੋਕਪ੍ਰਿਯਤਾ ਬਾਰੇ ਰਾਜਾ ਨੂੰ ਪਤਾ ਲੱਗ ਜਾਵੇ ਕਿ ਇਸ ਤੋਂ ਵੱਧ ਕੋਈ ਵੀ ਵਿਅਕਤੀ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਯੋਗ ਅਤੇ ਕਾਬਲ ਨਹੀਂ ਹੋ ਸਕਦਾ। ਉਸ ਤੋਂ ਬਾਅਦ ਜੀਨ ਬੈਪਟਿਸਟ ਕੋਲਬਰਟ ਖਜ਼ਾਨਾ ਮੰਤਰੀ ਬਣਿਆ, ਜੋ ਕਿ ਸਧਾਰਨ ਅਤੇ ਕਿਫਾਇਤੀ ਪਾਰਟੀ ਕਰਨ ਲਈ ਮਸ਼ਹੂਰ ਸੀ। ਕੋਲਬਰਟ ਨੇ ਖਜ਼ਾਨੇ ਵਿੱਚੋਂ ਬਚਾ ਕੇ ਪੈਸਾ ਪੈਸਾ ਲੂਇਸ ਦੇ ਹਵਾਲੇ ਕੀਤਾ, ਜਿਸ ਨਾਲ ਰਾਜੇ ਨੇ ਵਰਸਲੇ ਨਾਮ ਦਾ ਯਾਦਗਾਰ ਮਹਿਲ ਤਿਆਰ ਕੀਤਾ, ਜਿਸ ਵਿੱਚ ਫੋਕਟ ਦੇ ਮਹਿਲ ਵਾਂਗ ਹੀ ਸਜਾਵਟ ਅਤੇ ਬਾਗ ਬਣਾਏ ਗਏ ਅਤੇ ਫੋਕਤ ਨਾਲੋਂ ਵੀ ਵੱਧ ਮਹਿੰਗੀਆਂ ਅਤੇ ਸ਼ਾਨਦਾਰ ਪਾਰਟੀਆਂ ਲੂਇਸ ਵੱਲੋਂ ਇੱਥੇ ਹੀ ਕੀਤੀਆਂ ਗਈਆਂ। ਲੂਇਸ ਵੱਲੋਂ ਖਜ਼ਾਨਾ ਮੰਤਰੀ ਦੀ ਇਹ ਸ਼ਾਨਦਾਰ ਪਾਰਟੀ ਇੱਕ ਦੌਲਤ ਦਾ ਵਿਖਾਵਾ ਸੀ ਅਤੇ ਰਾਜਾ ਨਾਲੋਂ ਆਪਣੇ ਆਪ ਨੂੰ ਵੱਧ ਸ਼ਾਨੋ ਸ਼ੌਕਤ ਵਾਲਾ ਹੋਣ ਦਾ ਲੋਕਾਂ ਵਿੱਚ ਭਰਮ ਪੈਦਾ ਕਰਨਾ ਸੀ, ਜੋ ਰਾਜਾ ਨੂੰ ਪਸੰਦ ਨਹੀਂ ਆਇਆ। ਇਸ ਤਰ੍ਹਾਂ ਲੂਇਸ ਨੇ ਆਪਣੇ ਆਪ ਲਈ ਖਤਰਾ ਬਣ ਰਹੇ ਫੋਕਟ ਨੂੰ ਸਦਾ ਲਈ ਆਪਣੇ ਰਸਤੇ ਵਿੱਚੋਂ ਹਟਾ ਦਿੱਤਾ। ਦੂਜੀ ਕਹਾਣੀ ਇਸ ਦੇ ਉਲਟ ਹੈ। ਸਤਾਰ੍ਹਵੀਂ ਸਦੀ ਦੇ ਸ਼ੁਰੂ ਵਿੱਚ ਗਲੈਲੀਓ ਆਪਣੀਆਂ ਕਾਢਾਂ ਲਈ ਪੈਸੇ ਜੁਟਾਉਣ ਲਈ ਅਮੀਰ ਲੋਕਾਂ 'ਤੇ ਨਿਰਭਰ ਸੀ।
ਉਹ ਆਪਣੇ ਅਵਿਸ਼ਕਾਰਾਂ ਨੂੰ ਇਹਨਾਂ ਅਮੀਰ ਆਦਮੀਆਂ ਨੂੰ ਤੋਹਫੇ ਦੇ ਤੌਰ ਤੇ ਦਿੰਦਾ ਸੀ। ਆਪਣੀ ਈਜਾਦ ਕੀਤੀ ਹੋਈ ਕੰਪਾਸ ਉਸਨੇ ਗੇਜ਼ਾ ਦੇ ਰਾਜਾ ਨੂੰ ਭੇਂਟ ਕਰ ਦਿੱਤੀ ਅਤੇ ਆਪਣੀ ਲਿਖੀ ਹੋਈ ਕਿਤਾਬ ਕਿ ਕੰਪਾਸ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਇੱਕ ਧਨਾਢ ਪਰਿਵਾਰ ਮੈਡੀਸੀ ਨੂੰ ਸਮਰਪਿਤ ਕੀਤੀ। ਸੋਲਾਂ ਸੌ ਦਸ ਈਸਵੀ ਵਿੱਚ ਉਸ ਵੱਲੋਂ ਜੁਪੀਟਰ ਦੇ ਚੰਦ ਲੱਭੇ ਗਏ। ਉਸਨੇ ਇਸ ਲਈ ਖਾਸ ਤੌਰ ਤੇ ਮੈਡੀਸੀ ਨੂੰ ਹੀ ਚੁਣਿਆ, ਕਿਉਂਕਿ ਇਸ ਅਮੀਰ ਖਾਨਦਾਨ ਦੇ ਸੰਸਥਾਪਕ ਕੈਸੀਮੋ ਪਹਿਲੇ ਨੇ ਪੰਦਰਾਂ ਸੌ ਚਾਲੀ ਈਸਵੀ ਵਿੱਚ ਆਪਣਾ ਚਿੰਨ੍ਹ ਸਭ ਤੋਂ ਸ਼ਕਤੀਸ਼ਾਲੀ ਰੋਮਨ ਦੇਵਤਾ ਜੁਪੀਟਰ ਨੂੰ ਹੀ ਚੁਣਿਆ ਸੀ। ਆਪਣੀ ਇਸ ਖੋਜ ਨੂੰ ਗੈਲੀਲੀਓ ਨੇ ਇਹ ਦੱਸਿਆ ਕਿ ਕੈਸੀਮੋ ਦੂਜੇ ਦੀ ਤਾਜਪੋਸ਼ੀ ਮੌਕੇ ਹੀ ਸਵਰਗ ਵਿੱਚ ਚਮਕਦੇ ਸਿਤਾਰੇ, ਜੋ ਕਿ ਜੁਪੀਟਰ ਦੇ ਆਲੇ ਦੁਆਲੇ ਘੁੰਮ ਰਹੇ ਹਨ, ਚਾਰ ਚੰਦਰਮਾ ਹਨ, ਮੈਡੀਸੀ ਪਰਿਵਾਰ ਦੇ ਰੂਪ ਨੂੰ ਹੀ ਦਿਖਾਉਂਦੇ ਹਨ, ਕਿਉਂਕਿ ਕੈਸੀਮੋ ਪਹਿਲੇ ਦੇ ਚਾਰ ਪੁੱਤਰ ਹੀ ਸਨ। ਇਸ ਤੋਂ ਬਾਅਦ ਗਲੈਲੀਓ ਨੇ ਇੱਕ ਪਲੇਟ ਤੇ ਜੁਪੀਟਰ ਨੂੰ ਬੱਦਲਾਂ ਤੇ ਬੈਠੇ ਹੋਏ ਚਾਰ ਤਾਰਿਆਂ ਨੂੰ ਉਸ ਦੇ ਆਲੇ ਦੁਆਲੇ ਘੁੰਮਦੇ ਹੋਏ ਬਣਾ ਕੇ ਕੈਸੀਮੋ ਦੋ ਨੂੰ ਭੇਂਟ ਕੀਤੀ ਕਿ ਇਹ ਤੁਹਾਡੇ ਪਰਿਵਾਰ ਦਾ ਸਿਤਾਰਿਆਂ ਨਾਲ ਰਿਸ਼ਤਾ ਦਰਸਾਉਂਦੀ ਹੈ। ਕੈਸੀਮੋ ਦੋ ਨੇ ਗਲੈਲੀਓ ਨੂੰ ਆਪਣੇ ਦਰਬਾਰ ਵਿੱਚ ਬੜੀ ਮੋਟੀ ਤਨਖਾਹ ਤੇ ਆਪਣਾ ਦਾਰਸ਼ਨਿਕ ਅਤੇ ਗਣਿਤ ਦਾ ਵਿਦਵਾਨ ਮੁਕੱਰਰ ਕਰ ਦਿੱਤਾ ਹੈ।
ਇਸ ਤਰ੍ਹਾਂ ਇਹ ਖੋਜ ਗਲੈਲੀਓ ਨੇ ਮੈਡੀਸੀ ਫੈਮਿਲੀ ਨੂੰ ਸਮਰਪਿਤ ਕਰਕੇ ਆਪਣੇ ਲਈ ਬਾਰ-ਬਾਰ ਖੋਜਾਂ ਦੇ ਲਈ ਪੈਸਾ ਜੁਟਾਉਣ ਦਾ ਪ੍ਰਬੰਧ ਕਰ ਲਿਆ ਸੀ, ਤਾਂ ਕਿ ਉਸ ਨੂੰ ਲੋਕਾਂ ਦੀਆਂ ਮਿੰਨਤਾਂ ਨਾ ਕਰਨੀਆਂ ਪੈਣ ਅਤੇ ਪੈਸੇ ਮੰਗਣ ਦੀ ਨਮੋਸ਼ੀ ਤੋਂ ਵੀ ਛੁਟਕਾਰਾ ਮਿਲ ਸਕੇ। ਇਹ ਸੀ ਅੱਜ ਦਾ ਐਪੀਸੋਡ। ਅੱਗੇ ਫਿਰ ਪੇਸ਼ ਹੋਵਾਂਗਾ ਕਿਸੇ ਹੋਰ ਵਿਸ਼ੇ ਦੇ ਨਾਲ। ਤਦ ਤੱਕ ਆਪ ਸਭ ਦਾ ਬਹੁਤ ਬਹੁਤ ਧੰਨਵਾਦ।